ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਆ ਜਲੰਧਰ ਦੇ ਦਮੋਰੀਆ ਪੁਲ ਵਿਖੇ, ਜਿੱਥੇ ਦੱਸ ਦਈਏ ਕਿ ਸਵੇਰ ਤੋਂ ਹੀ ਬਾਰਿਸ਼ ਨੇ ਲੋਕਾਂ ਦੇ ਹਾਲ ਬੇਹਾਲ ਕਰ ਦਿੱਤੇ ਨੇ। ਇੱਥੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਦੱਸ ਦਈਏ ਕਿ ਐਮਰਜੈਂਸੀ ਰਿਕਵਰੀ ਵਾਲੀ ਵੈਨ ਆਈ ਹੈ ਇੱਕ ਗੱਡੀ ਨੂੰ ਕੱਢਣ ਦੇ ਲਈ, ਜਿੱਥੇ ਦੱਸ ਦਈਏ ਕਿ ਦਮੋਰੀਆ ਪੁਲ ਵਿਖੇ ਗੱਡੀ ਫਸ ਜਾਂਦੀ ਹੈ, ਜਿਸ ਤੋਂ ਬਾਅਦ ਐਮਰਜੈਂਸੀ ਰਿਕਵਰੀ ਵਾਲੀ ਗੱਡੀ ਮੌਕੇ ਤੇ ਪਹੁੰਚਦੀ ਹੈ ਇਸ ਗੱਡੀ ਨੂੰ ਕੱਢਣ ਦੇ ਲਈ। ਹਾਲੋਂ ਬੇਹਾਲ ਹੋਇਆ ਪਿਆ ਜਲੰਧਰ। ਦੱਸ ਦਈਏ ਕਿ ਪਾਣੀ ਦੇ ਅੰਦਰ ਹੀ ਜਲੰਧਰ ਨਜ਼ਰ ਆ ਰਿਹਾ। ਸਵੇਰ ਤੋਂ ਬਾਰਿਸ਼ ਨੇ ਲੋਕਾਂ ਦੇ ਹਾਲ ਬੇਹਾਲ ਕੀਤੇ ਹੋਏ ਨੇ, ਜਿਸ ਤੋਂ ਬਾਅਦ ਹਰ ਥਾਂ ਪਾਣੀ ਭਰਿਆ ਹੋਇਆ ਹੈ। ਸਮਾਰਟ ਸਿਟੀ ਦੇ ਤਹਿਤ ਦੱਸ ਦਈਏ ਕਿ ਪ੍ਰੋਜੈਕਟ ਜੋ ਕਿ ਪਾਸ ਹੋਣਾ ਸੀਗਾ ਤੇ ਦੱਸ ਦਈਏ ਕਿ ਹੁਣ ਸਮਾਰਟ ਸਿਟੀ ਦਾ ਹਾਲ ਸਭ ਦੇਖਦੇ ਨੇ, ਸਭ ਨੂੰ ਨਜ਼ਰ ਆ ਰਿਹਾ ਕਿ ਸਮਾਰਟ ਸਿਟੀ ਜਲੰਧਰ ਬਿਲਕੁਲ ਹੀ ਜਲ ਦੇ ਅੰਦਰ ਦਿਖਦੀ ਹੋਈ ਨਜ਼ਰ ਆ ਰਹੀ ਹੈ। ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿੱਥੇ ਦੱਸਦੀ ਕਿ ਲੋਕਾਂ ਦੇ ਘੁੱਟਨਿਆਂ ਤੱਕ ਪਾਣੀ ਭਰਿਆ ਹੋਇਆ ਹੈ। ਨਾਲੋਂ ਨਾਲ ਦਮੋਰੀਆ ਪੁਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਦੱਸਦੀ ਕਿ ਕਾਫੀ ਪਾਣੀ ਭਰਿਆ ਹੋਇਆ। ਪਾਣੀ ਭਰਨ ਦੇ ਨਾਲ ਦੱਸਦੀ ਕਿ ਜੋ ਕੂੜਾ ਕਰਕਟ ਜ਼ਮੀਨ ਤੇ ਬਿਖਰਿਆ ਹੋਇਆ ਸੀ, ਉਹ ਵੀ ਪਾਣੀ ਦੇ ਨਾਲ ਉੱਪਰ ਆ ਗਿਆ, ਜਿਸ ਦੇ ਨਾਲ ਬਿਮਾਰੀਆਂ ਦਾ ਖਤਰਾ ਵੀ ਵੱਧ ਸਕਦਾ ਹੈ। ਬਾਰਿਸ਼ ਦੇ ਮੌਸਮ ਦੇ ਵਿੱਚ ਦੱਸਦੀ ਕਿ ਡੇਂਗੂ, ਮਲੇਰੀਆ ਵਰਗੇ ਮੱਛਰਾਂ ਦਾ ਅੱਗੇ ਹੀ ਕਾਫੀ ਪ੍ਰਕੋਪ ਹੁੰਦਾ ਹੈ ਤੇ ਜਿੱਥੇ ਜਿੱਥੇ ਹੁਣ ਪਾਣੀ ਭਰ ਗਿਆ, ਉੱਥੇ ਗੰਦਗੀ ਵੀ ਵੱਧ ਗਈ ਹੈ ਤੇ ਨਾਲੋਂ ਨਾਲ ਇਹ ਵੀ ਦੱਸਦੀ ਕਿ ਮੱਛਰ ਮੱਖੀਆਂ ਦਾ ਜੋ ਕੀ ਹੈ ਪ੍ਰਭਾਵ ਵੱਧ ਸਕਦਾ ਹੈ ਤੇ ਇਸ ਦੇ ਨਾਲ ਹੀ ਇਸ ਮੌਸਮ ਦੇ ਵਿੱਚ ਬਿਮਾਰੀਆਂ ਹੋਰ ਵੀ ਫੈਲ ਸਕਦੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦਮੋਰੀਆ ਪੁਲ ਦੀਆਂ, ਜਲੰਧਰ ਦੀਆਂ। ਕੜੀ ਮੁਸ਼ੱਕਤ ਦੇ ਨਾਲ ਦੱਸ ਦਈਏ ਕਿ ਗੱਡੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਨਾਲ ਸਾਡੇ ਨਾਲ ਇੱਕ ਬੰਦੇ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਹਰਪ੍ਰੀਤ ਸਿੰਘ।
ਸਰ, ਇੱਥੇ ਰਿਕਵਰੀ ਐਮਰਜੈਂਸੀ ਲਈ ਆਏ ਹੋ ਗੱਡੀ ਦੇ ਲਈ, ਕੀ ਕਹਿਣਾ ਚਾਹੋਗੇ?
ਹਾਂਜੀ।
ਇਹ ਗੱਡੀ ਤੁਹਾਡੀ ਹੈ ਜੀ?
ਹਾਂਜੀ।
ਠੀਕ ਹੈ ਸਰ, ਕਦੋਂ ਦੀ ਫਸੀ ਹੋਈ ਹੈ ਗੱਡੀ?
ਮੈਨੂੰ 3 ਘੰਟੇ ਹੋ ਗਏ।
3 ਘੰਟੇ ਹੋ ਗਏ। ਤੇ ਕਦੋਂ ਬੁਲਾਈ ਸੀ emergency recovery van?
Recovery ma'am ਨੇ, ਮੈਮ ਮੈਂ ਆਪਣੀ ਪਰਸਨਲ ਬੁਲਾਈ ਆ ਨਾ, ਇਹ ਗਵਰਨਮੈਂਟ ਵੱਲੋਂ ਤਾਂ ਕੁਝ ਨਹੀਂ ਆਇਆ।
ਗਵਰਨਮੈਂਟ ਵੱਲੋਂ ਕੋਈ ਹੈਲਪ ਨਹੀਂ ਕੀਤੀ ਗਈ?
ਨਹੀਂ। I am paying 3000 to them.
ਦੱਸ ਦਈਏ ਕਿ 3000 ਬਕਾਇਦਾ ਖੁਦ ਭਰ ਕੇ ਲੋਕਾਂ ਦੇ ਵੱਲੋਂ ਇੱਥੇ ਜੋ ਕਿ ਰਿਕਵਰੀ ਵੈਨ ਬੁਲਾਈ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਜੋ ਲੋਕ ਨੇ ਉਹਨਾਂ ਦੇ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਜੋ ਕਿ ਇਹ ਗੱਡੀ ਹੈ 3 ਘੰਟੇ ਤੋਂ ਜ਼ਿਆਦਾ ਸਮੇਂ ਦੇ ਲਈ ਇੱਥੋਂ ਫਸੀ ਹੋਈ ਹੈ ਤੇ ਖੁਦ ਜੋ ਕੀ ਹੈ। ਸਰ, ਸਮਾਰਟ ਸਿਟੀ ਦੇ ਤਹਿਤ ਜੋ ਕਿ ਜਲੰਧਰ ਆਂਦਾ ਹੈ, ਨਿਕਾਸੀ ਨਹੀਂ ਹੋ ਰਹੀ ਪਾਣੀ ਦੀ, ਕੀ ਕਹਿਣਾ ਚਾਹੋਗੇ?
ਮੈਮ, ਕੀ ਕਹਿਣਾ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
3 ਘੰਟੇ ਤੋਂ ਜ਼ਿਆਦਾ ਹੋ ਗਿਆ, ਪਰ ਕੋਈ ਹੈਲਪ ਹੋਈ ਗਵਰਨਮੈਂਟ ਵੱਲੋਂ ਜਾਂ ਕੋਈ?
ਹਾਂਜੀ। ਕੋਈ ਹੈਲਪ ਨਹੀਂ ਹੋਈ ਮੈਮ। ਆਪਣੇ ਪਰਸਨਲ ਤੌਰ ਤੇ ਜੋ ਵੀ ਕੀਤਾ ਕੀਤਾ। 3 ਘੰਟੇ ਹੋ ਗਏ, ਕੋਈ ਗਵਰਨਮੈਂਟ ਤੋਂ ਕੋਈ EMPLOYE ਨਹੀਂ ਆਇਆ। ਰੇਲਵੇ ਵਾਲੇ ਆਏ ਸੀ, ਉਹ ਵੀ ਕਹਿੰਦੇ ਕਿ ਤੁਸੀਂ ਲਿਖ ਕੇ ਦਿਓ, ਤੁਹਾਡੀ ਗਲਤੀ ਆ ਵੀ ਤੁਸੀਂ ਗੱਡੀ ਫਸਾਈ ਆ।
ਬਾਰਿਸ਼ ਦੇ ਵਿੱਚ ਕਹਿੰਦੇ ਕਿ ਤੁਹਾਨੂੰ ਤੁਸੀਂ ਹੀ ਲਿਖ ਕੇ ਦਿਓ।
ਹਾਂਜੀ, ਮੈਨੂੰ ਕਹਿ ਰਹੇ ਕਿ ਤੁਸੀਂ ਲਿਖ ਕੇ ਦਿਓ।
ਕਿੱਧਰੋਂ ਆਏ ਸੀ ਸਰ ਤੁਸੀਂ ਇੱਥੇ?
ਮੈਂ ਕਿਸ਼ਨਪੁਰਾ ਚੌਂਕ ਤੋਂ।
ਕਿਸ਼ਨਪੁਰੇ ਤੋਂ।
ਹਾਂਜੀ।
ਸਮਾਰਟ ਸਿਟੀ ਦੇ ਤਹਿਤ ਜਲੰਧਰ ਆਂਦਾ ਹੈ, ਪਰ ਦੱਸ ਦਈਏ ਕਿ ਪਾਣੀ ਜੋ ਕੀ ਹੈ ਇੱਥੇ ਕਾਫੀ ਸਮੇਂ ਤੋਂ ਖੜਾ ਹੈ। ਜਿਨ੍ਹਾਂ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਕਿ 3 ਘੰਟੇ ਤੋਂ ਜੋ ਕਿ ਉਹ ਇੱਥੇ ਫਸੇ ਹੋਏ ਨੇ ਤੇ ਜਲੰਧਰ ਦੇ ਕੀ ਹਾਲ ਨੇ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਦਮੂਰੀਆ ਪੁਲ ਦੀ ਤੁਸੀਂ ਤਸਵੀਰਾਂ ਵੇਖ ਰਹੇ ਹੋ, ਜਿੱਥੇ ਜੋ ਕੀ ਹੈ ਕਾਫੀ ਜਲਥਲ ਹੋਇਆ ਪਿਆ ਜਲੰਧਰ। 3 ਘੰਟੇ ਤੋਂ ਇੱਕ ਗੱਡੀ ਫਸੀ ਹੋਈ ਹੈ ਜੋ ਕਿ ਹਾਲੇ ਤੱਕ ਕੱਢੀ ਨਹੀਂ ਜਾ ਰਹੀ। ਹਾਲਾਂਕਿ ਜਦ ਉਹਨਾਂ ਨੇ ਰੇਲਵੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਕਿ ਤੇ ਰੇਲਵੇ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਉਹਨਾਂ ਦੀ ਹੀ ਗਲਤੀ ਹੈ ਕਿ ਇੱਥੇ ਜੋ ਕਿ ਉਹਨਾਂ ਦੀ ਗੱਡੀ ਖੜੀ ਹੋ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਆ ਜਲੰਧਰ ਦੇ ਦਮੋਰੀਆ ਪੁਲ ਵਿਖੇ, ਜਿੱਥੇ ਦੱਸ ਦਈਏ ਕਿ ਸਵੇਰ ਤੋਂ ਹੀ ਬਾਰਿਸ਼ ਨੇ ਲੋਕਾਂ ਦੇ ਹਾਲ ਬੇਹਾਲ ਕਰ ਦਿੱਤੇ ਨੇ। ਇੱਥੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਦੱਸ ਦਈਏ ਕਿ ਐਮਰਜੈਂਸੀ ਰਿਕਵਰੀ ਵਾਲੀ ਵੈਨ ਆਈ ਹੈ ਇੱਕ ਗੱਡੀ ਨੂੰ ਕੱਢਣ ਦੇ ਲਈ, ਜਿੱਥੇ ਦੱਸ ਦਈਏ ਕਿ ਦਮੋਰੀਆ ਪੁਲ ਵਿਖੇ ਗੱਡੀ ਫਸ ਜਾਂਦੀ ਹੈ, ਜਿਸ ਤੋਂ ਬਾਅਦ ਐਮਰਜੈਂਸੀ ਰਿਕਵਰੀ ਵਾਲੀ ਗੱਡੀ ਮੌਕੇ ਤੇ ਪਹੁੰਚਦੀ ਹੈ ਇਸ ਗੱਡੀ ਨੂੰ ਕੱਢਣ ਦੇ ਲਈ। ਹਾਲੋਂ ਬਿਹਾਲ ਹੋਇਆ ਪਿਆ ਜਲੰਧਰ। ਦੱਸ ਦਈਏ ਕਿ ਪਾਣੀ ਦੇ ਅੰਦਰ ਹੀ ਜਲੰਧਰ ਨਜ਼ਰ ਆ ਰਿਹਾ। ਸਵੇਰ ਤੋਂ ਬਾਰਿਸ਼ ਨੇ ਲੋਕਾਂ ਦੇ ਹਾਲ ਬੇਹਾਲ ਕੀਤੇ ਹੋਏ ਨੇ, ਜਿਸ ਤੋਂ ਬਾਅਦ ਹਰ ਥਾਂ ਪਾਣੀ ਭਰਿਆ ਹੋਇਆ ਹੈ। ਸਮਾਰਟ ਸਿਟੀ ਦੇ ਤਹਿਤ ਦੱਸ ਦਈਏ ਕਿ ਪ੍ਰੋਜੈਕਟ ਜੋ ਕਿ ਪਾਸ ਹੋਣਾ ਸੀਗਾ ਤੇ ਦੱਸ ਦਈਏ ਕਿ ਹੁਣ ਸਮਾਰਟ ਸਿਟੀ ਦਾ ਹਾਲ ਸਭ ਦੇਖਦੇ ਨੇ, ਸਭ ਨੂੰ ਨਜ਼ਰ ਆ ਰਿਹਾ ਕਿ ਸਮਾਰਟ ਸਿਟੀ ਜਲੰਧਰ ਬਿਲਕੁਲ ਹੀ ਜਲ ਦੇ ਅੰਦਰ ਦਿਖਦੀ ਹੋਈ ਨਜ਼ਰ ਆ ਰਹੀ ਹੈ। ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿੱਥੇ ਦੱਸਦੀ ਕਿ ਲੋਕਾਂ ਦੇ ਘੁੱਟਨਿਆਂ ਤੱਕ ਪਾਣੀ ਭਰਿਆ ਹੋਇਆ ਹੈ। ਨਾਲੋਂ ਨਾਲ ਦਮੂਰੀਆ ਪੁਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਦੱਸਦੀ ਕਿ ਕਾਫੀ ਪਾਣੀ ਭਰਿਆ ਹੋਇਆ। ਪਾਣੀ ਭਰਨ ਦੇ ਨਾਲ ਦੱਸਦੀ ਕਿ ਜੋ ਕੂੜਾ ਕਰਕਟ ਜ਼ਮੀਨ ਤੇ ਬਿਖਰਿਆ ਹੋਇਆ ਸੀ, ਉਹ ਵੀ ਪਾਣੀ ਦੇ ਨਾਲ ਉੱਪਰ ਆ ਗਿਆ, ਜਿਸ ਦੇ ਨਾਲ ਬਿਮਾਰੀਆਂ ਦਾ ਖਤਰਾ ਵੀ ਵੱਧ ਸਕਦਾ ਹੈ। ਬਾਰਿਸ਼ ਦੇ ਮੌਸਮ ਦੇ ਵਿੱਚ ਦੱਸਦੀ ਕਿ ਡੇਂਗੂ, ਮਲੇਰੀਆ ਵਰਗੇ ਮੱਛਰਾਂ ਦਾ ਅੱਗੇ ਹੀ ਕਾਫੀ ਪ੍ਰਕੋਪ ਹੁੰਦਾ ਹੈ ਤੇ ਜਿੱਥੇ ਜਿੱਥੇ ਹੁਣ ਪਾਣੀ ਭਰ ਗਿਆ, ਉੱਥੇ ਗੰਦਗੀ ਵੀ ਵੱਧ ਗਈ ਹੈ ਤੇ ਨਾਲੋਂ ਨਾਲ ਇਹ ਵੀ ਦੱਸਦੀ ਕਿ ਮੱਛਰ ਮੱਖੀਆਂ ਦਾ ਜੋ ਕੀ ਹੈ ਪ੍ਰਭਾਵ ਵੱਧ ਸਕਦਾ ਹੈ ਤੇ ਇਸ ਦੇ ਨਾਲ ਹੀ ਇਸ ਮੌਸਮ ਦੇ ਵਿੱਚ ਬਿਮਾਰੀਆਂ ਹੋਰ ਵੀ ਫੈਲ ਸਕਦੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦਮੋਰੀਆ ਪੁਲ ਦੀਆਂ, ਜਲੰਧਰ ਦੀਆਂ। ਕੜੀ ਮੁਸ਼ੱਕਤ ਦੇ ਨਾਲ ਦੱਸਦੀ ਹੈ ਕਿ ਗੱਡੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਨਾਲ ਸਾਡੇ ਨਾਲ ਇੱਕ ਬੰਦੇ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਹਰਪ੍ਰੀਤ ਸਿੰਘ।
ਸਰ, ਇੱਥੇ ਰਿਕਵਰੀ ਐਮਰਜੈਂਸੀ ਲਈ ਆਏ ਹੋ ਗੱਡੀ ਦੇ ਲਈ, ਕੀ ਕਹਿਣਾ ਚਾਹੋਗੇ?
ਹਾਂਜੀ।
ਇਹ ਗੱਡੀ ਤੁਹਾਡੀ ਹੈ ਜੀ?
ਹਾਂਜੀ।
ਠੀਕ ਹੈ ਸਰ, ਕਦੋਂ ਦੀ ਫਸੀ ਹੋਈ ਹੈ ਗੱਡੀ?
ਮੈਨੂੰ 3 ਘੰਟੇ ਹੋ ਗਏ।
3 ਘੰਟੇ ਹੋ ਗਏ ਤੇ ਕਦੋਂ ਬੁਲਾਈ ਸੀ emergency recovery van?
Recovery ma'am ਨੇ ਮੈਮ ਮੈਂ ਆਪਣੀ ਪਰਸਨਲ ਬੁਲਾਈ ਹੈ ਨਾ, ਇਹ ਗਵਰਨਮੈਂਟ ਵੱਲੋਂ ਤਾਂ ਕੁਝ ਨਹੀਂ ਆਇਆ।
ਗਵਰਨਮੈਂਟ ਵੱਲੋਂ ਕੋਈ ਹੈਲਪ ਨਹੀਂ ਕੀਤੀ ਗਈ?
ਨਹੀਂ। I am paying 3000 to them.
ਦੱਸ ਦਈਏ ਕਿ 3000 ਬਕਾਇਦਾ ਖੁਦ ਭਰ ਕੇ ਲੋਕਾਂ ਦੇ ਵੱਲੋਂ ਇੱਥੇ ਜੋ ਕਿ ਰਿਕਵਰੀ ਵੈਨ ਬੁਲਾਈ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਜੋ ਲੋਕ ਨੇ ਉਹਨਾਂ ਦੇ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ ਹੈ ਤੇ ਦੱਸ ਦਈਏ ਕਿ ਜੋ ਕਿ ਇਹ ਗੱਡੀ ਹੈ 3 ਘੰਟੇ ਤੋਂ ਜ਼ਿਆਦਾ ਸਮੇਂ ਦੇ ਲਈ ਇੱਥੋਂ ਫਸੀ ਹੋਈ ਹੈ ਤੇ ਖੁਦ ਜੋ ਕੀ ਹੈ। ਸਰ, ਸਮਾਰਟ ਸਿਟੀ ਦੇ ਤਹਿਤ ਜੋ ਕਿ ਜਲੰਧਰ ਆਂਦਾ ਹੈ, ਨਿਕਾਸੀ ਨਹੀਂ ਹੋ ਰਹੀ ਪਾਣੀ ਦੀ, ਕੀ ਕਹਿਣਾ ਚਾਹੋਗੇ?
ਮੈਮ, ਕੀ ਕਹਿਣਾ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
3 ਘੰਟੇ ਤੋਂ ਜ਼ਿਆਦਾ ਹੋ ਗਿਆ, ਪਰ ਕੋਈ ਹੈਲਪ ਹੋਈ ਗਵਰਨਮੈਂਟ ਵੱਲੋਂ ਜਾਂ ਕੋਈ?
ਹਾਂਜੀ। ਕੋਈ ਹੈਲਪ ਨਹੀਂ ਹੋਈ ਮੈਮ। ਆਪਣੇ ਪਰਸਨਲ ਤੌਰ ਤੇ ਜੋ ਵੀ ਕੀਤਾ ਕੀਤਾ। 3 ਘੰਟੇ ਹੋ ਗਏ, ਕੋਈ ਗਵਰਨਮੈਂਟ ਤੋਂ ਕੋਈ EMPLOYE ਨਹੀਂ ਆਇਆ। ਰੇਲਵੇ ਵਾਲੇ ਆਏ ਸੀ, ਉਹ ਵੀ ਕਹਿੰਦੇ ਕਿ ਤੁਸੀਂ ਲਿਖ ਕੇ ਦਿਓ, ਤੁਹਾਡੀ ਗਲਤੀ ਆ ਵੀ ਤੁਸੀਂ ਗੱਡੀ ਫਸਾਈ ਆ।
ਬਾਰਿਸ਼ ਦੇ ਵਿੱਚ ਕਹਿੰਦੇ ਕਿ ਤੁਹਾਨੂੰ ਤੁਸੀਂ ਹੀ ਲਿਖ ਕੇ ਦਿਓ।
ਹਾਂਜੀ, ਮੈਨੂੰ ਕਹਿ ਰਹੇ ਕਿ ਤੁਸੀਂ ਲਿਖ ਕੇ ਦਿਓ।
ਕਿੱਧਰੋਂ ਆਏ ਸੀ ਸਰ ਤੁਸੀਂ?
ਮੈਂ ਕਿਸ਼ਨਪੁਰਾ ਚੌਂਕ ਤੋਂ।
ਕਿਸ਼ਨਪੁਰੇ ਤੋਂ।
ਹਾਂਜੀ।
ਸਮਾਰਟ ਸਿਟੀ ਦੇ ਤਹਿਤ ਜਲੰਧਰ ਆਂਦਾ ਹੈ, ਪਰ ਦੱਸ ਦਈਏ ਕਿ ਪਾਣੀ ਜੋ ਕੀ ਹੈ ਇੱਥੇ ਕਾਫੀ ਸਮੇਂ ਤੋਂ ਖੜਾ ਹੈ। ਜਿਨ੍ਹਾਂ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਕਿ 3 ਘੰਟੇ ਤੋਂ ਜੋ ਕਿ ਉਹ ਇੱਥੇ ਫਸੇ ਹੋਏ ਨੇ। ਤੇ ਜਲੰਧਰ ਦੇ ਕੀ ਹਾਲ ਨੇ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਦਮੂਰੀਆ ਪੁਲ ਦੀ ਤੁਸੀਂ ਤਸਵੀਰਾਂ ਵੇਖ ਰਹੇ ਹੋ, ਜਿੱਥੇ ਜੋ ਕੀ ਹੈ ਕਾਫੀ ਜਲਥਲ ਹੋਇਆ ਪਿਆ ਜਲੰਧਰ। 3 ਘੰਟੇ ਤੋਂ ਇੱਕ ਗੱਡੀ ਫਸੀ ਹੋਈ ਹੈ ਜੋ ਕਿ ਹਾਲੇ ਤੱਕ ਕੱਢੀ ਨਹੀਂ ਜਾ ਰਹੀ। ਹਾਲਾਂਕਿ ਜਦ ਉਹਨਾਂ ਨੇ ਰੇਲਵੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਕਿ ਤੇ ਰੇਲਵੇ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਉਹਨਾਂ ਦੀ ਹੀ ਗਲਤੀ ਹੈ ਕਿ ਇੱਥੇ ਜੋ ਕਿ ਉਹਨਾਂ ਦੀ ਗੱਡੀ ਖੜੀ ਹੋ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਆ ਜਲੰਧਰ ਦੇ ਦਮੂਰੀਆ ਪੁਲ ਵਿਖੇ, ਜਿੱਥੇ ਦੱਸ ਦਈਏ ਕਿ ਸਵੇਰ ਤੋਂ ਹੀ ਬਾਰਿਸ਼ ਨੇ ਲੋਕਾਂ ਦੇ ਹਾਲ ਬੇਹਾਲ ਕਰ ਦਿੱਤੇ ਨੇ। ਇੱਥੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਦੱਸ ਦਈਏ ਕਿ ਐਮਰਜੈਂਸੀ ਰਿਕਵਰੀ ਵਾਲੀ ਵੈਨ ਆਈ ਹੈ ਇੱਕ ਗੱਡੀ ਨੂੰ ਕੱਢਣ ਦੇ ਲਈ, ਜਿੱਥੇ ਦੱਸ ਦਈਏ ਕਿ ਦਮੋਰੀਆ ਪੁਲ ਵਿਖੇ ਗੱਡੀ ਫਸ ਜਾਂਦੀ ਹੈ, ਜਿਸ ਤੋਂ ਬਾਅਦ ਐਮਰਜੈਂਸੀ ਰਿਕਵਰੀ ਵਾਲੀ ਗੱਡੀ ਮੌਕੇ ਤੇ ਪਹੁੰਚਦੀ ਹੈ ਇਸ ਗੱਡੀ ਨੂੰ ਕੱਢਣ ਦੇ ਲਈ। ਹਾਲੋਂ ਬਿਹਾਲ ਹੋਇਆ ਪਿਆ ਜਲੰਧਰ। ਦੱਸ ਦਈਏ ਕਿ ਪਾਣੀ ਦੇ ਅੰਦਰ ਹੀ ਜਲੰਧਰ ਨਜ਼ਰ ਆ ਰਿਹਾ। ਸਵੇਰ ਤੋਂ ਬਾਰਿਸ਼ ਨੇ ਲੋਕਾਂ ਦੇ ਹਾਲ ਬੇਹਾਲ ਕੀਤੇ ਹੋਏ ਨੇ, ਜਿਸ ਤੋਂ ਬਾਅਦ ਹਰ ਥਾਂ ਪਾਣੀ ਭਰਿਆ ਹੋਇਆ ਹੈ। ਸਮਾਰਟ ਸਿਟੀ ਦੇ ਤਹਿਤ ਦੱਸ ਦਈਏ ਕਿ ਪ੍ਰੋਜੈਕਟ ਜੋ ਕਿ ਪਾਸ ਹੋਣਾ ਸੀਗਾ ਤੇ ਦੱਸ ਦਈਏ ਕਿ ਹੁਣ ਸਮਾਰਟ ਸਿਟੀ ਦਾ ਹਾਲ ਸਭ ਦੇਖਦੇ ਨੇ, ਸਭ ਨੂੰ ਨਜ਼ਰ ਆ ਰਿਹਾ ਕਿ ਸਮਾਰਟ ਸਿਟੀ ਜਲੰਧਰ ਬਿਲਕੁਲ ਹੀ ਜਲ ਦੇ ਅੰਦਰ ਦਿਖਦੀ ਹੋਈ ਨਜ਼ਰ ਆ ਰਹੀ ਹੈ। ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿੱਥੇ ਦੱਸਦੀ ਕਿ ਲੋਕਾਂ ਦੇ ਘੁੱਟਨਿਆਂ ਤੱਕ ਪਾਣੀ ਭਰਿਆ ਹੋਇਆ ਹੈ। ਨਾਲੋਂ ਨਾਲ ਦਮੂਰੀਆ ਪੁਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਦੱਸਦੀ ਕਿ ਕਾਫੀ ਪਾਣੀ ਭਰਿਆ ਹੋਇਆ। ਪਾਣੀ ਭਰਨ ਦੇ ਨਾਲ ਦੱਸਦੀ ਕਿ ਜੋ ਕੂੜਾ ਕਰਕਟ ਜ਼ਮੀਨ ਤੇ ਬਿਖਰਿਆ ਹੋਇਆ ਸੀ, ਉਹ ਵੀ ਪਾਣੀ ਦੇ ਨਾਲ ਉੱਪਰ ਆ ਗਿਆ, ਜਿਸ ਦੇ ਨਾਲ ਬਿਮਾਰੀਆਂ ਦਾ ਖਤਰਾ ਵੀ ਵੱਧ ਸਕਦਾ ਹੈ। ਬਾਰਿਸ਼ ਦੇ ਮੌਸਮ ਦੇ ਵਿੱਚ ਦੱਸਦੀ ਕਿ ਡੇਂਗੂ, ਮਲੇਰੀਆ ਵਰਗੇ ਮੱਛਰਾਂ ਦਾ ਅੱਗੇ ਹੀ ਕਾਫੀ ਪ੍ਰਕੋਪ ਹੁੰਦਾ ਹੈ ਤੇ ਜਿੱਥੇ ਜਿੱਥੇ ਹੁਣ ਪਾਣੀ ਭਰ ਗਿਆ, ਉੱਥੇ ਗੰਦਗੀ ਵੀ ਵੱਧ ਗਈ ਹੈ। ਤੇ ਨਾਲੋਂ ਨਾਲ ਇਹ ਵੀ ਦੱਸਦੀ ਕਿ ਮੱਛਰ ਮੱਖੀਆਂ ਦਾ ਜੋ ਕੀ ਹੈ ਪ੍ਰਭਾਵ ਵੱਧ ਸਕਦਾ ਹੈ ਤੇ ਇਸ ਦੇ ਨਾਲ ਹੀ ਇਸ ਮੌਸਮ ਦੇ ਵਿੱਚ ਬਿਮਾਰੀਆਂ ਹੋਰ ਵੀ ਫੈਲ ਸਕਦੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦਮੋਰੀਆ ਪੁਲ ਦੀਆਂ, ਜਲੰਧਰ ਦੀਆਂ। ਕੜੀ ਮੁਸ਼ੱਕਤ ਦੇ ਨਾਲ ਦੱਸਦੀ ਹੈ ਕਿ ਗੱਡੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਨਾਲ ਸਾਡੇ ਨਾਲ ਇੱਕ ਬੰਦੇ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਹਰਪ੍ਰੀਤ ਸਿੰਘ।
ਸਰ, ਇੱਥੇ ਰਿਕਵਰੀ ਐਮਰਜੈਂਸੀ ਲਈ ਆਏ ਹੋ ਗੱਡੀ ਦੇ ਲਈ, ਕੀ ਕਹਿਣਾ ਚਾਹੋਗੇ?
ਹਾਂਜੀ।
ਇਹ ਗੱਡੀ ਤੁਹਾਡੀ ਹੈ ਜੀ?
ਹਾਂਜੀ।
ਠੀਕ ਹੈ ਸਰ, ਕਦੋਂ ਦੀ ਫਸੀ ਹੋਈ ਹੈ ਗੱਡੀ?
ਮੈਨੂੰ 3 ਘੰਟੇ ਹੋ ਗਏ।
3 ਘੰਟੇ ਹੋ ਗਏ। ਤੇ ਕਦੋਂ ਬੁਲਾਈ ਸੀ emergency recovery van?
Recovery ma'am ਨੇ, ਮੈਮ ਮੈਂ ਆਪਣੀ ਪਰਸਨਲ ਬੁਲਾਈ ਆ ਨਾ, ਇਹ ਗਵਰਨਮੈਂਟ ਵੱਲੋਂ ਤਾਂ ਕੁਝ ਨਹੀਂ ਆਇਆ।
ਗਵਰਨਮੈਂਟ ਵੱਲੋਂ ਕੋਈ ਹੈਲਪ ਨਹੀਂ ਕੀਤੀ ਗਈ?
ਨਹੀਂ। I am paying 3000 to them.
ਦੱਸ ਦਈਏ ਕਿ 3000 ਬਕਾਇਦਾ ਖੁਦ ਭਰ ਕੇ ਲੋਕਾਂ ਦੇ ਵੱਲੋਂ ਇੱਥੇ ਜੋ ਕਿ ਰਿਕਵਰੀ ਵੈਨ ਬੁਲਾਈ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਜੋ ਲੋਕ ਨੇ ਉਹਨਾਂ ਦੇ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਜੋ ਕਿ ਇਹ ਗੱਡੀ ਹੈ 3 ਘੰਟੇ ਤੋਂ ਜ਼ਿਆਦਾ ਸਮੇਂ ਦੇ ਲਈ ਇੱਥੋਂ ਫਸੀ ਹੋਈ ਹੈ ਤੇ ਖੁਦ ਜੋ ਕੀ ਹੈ। ਸਰ, ਸਮਾਰਟ ਸਿਟੀ ਦੇ ਤਹਿਤ ਜੋ ਕਿ ਜਲੰਧਰ ਆਂਦਾ ਹੈ, ਨਿਕਾਸੀ ਨਹੀਂ ਹੋ ਰਹੀ ਪਾਣੀ ਦੀ, ਕੀ ਕਹਿਣਾ ਚਾਹੋਗੇ?
ਮੈਮ, ਕੀ ਕਹਿਣਾ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
3 ਘੰਟੇ ਤੋਂ ਜ਼ਿਆਦਾ ਹੋ ਗਿਆ, ਪਰ ਕੋਈ ਹੈਲਪ ਹੋਈ ਗਵਰਨਮੈਂਟ ਵੱਲੋਂ ਜਾਂ ਕੋਈ?
ਹਾਂਜੀ, ਕੋਈ ਹੈਲਪ ਨਹੀਂ ਹੋਈ ਮੈਮ। ਆਪਣੇ ਪਰਸਨਲ ਤੌਰ ਤੇ ਜੋ ਵੀ ਕੀਤਾ ਕੀਤਾ। 3 ਘੰਟੇ ਹੋ ਗਏ, ਕੋਈ ਗਵਰਨਮੈਂਟ ਤੋਂ ਕੋਈ EMPLOYE ਨਹੀਂ ਆਇਆ। ਰੇਲਵੇ ਵਾਲੇ ਆਏ ਸੀ, ਉਹ ਵੀ ਕਹਿੰਦੇ ਕਿ ਤੁਸੀਂ ਲਿਖ ਕੇ ਦਿਓ, ਤੁਹਾਡੀ ਗਲਤੀ ਆ ਵੀ ਤੁਸੀਂ ਗੱਡੀ ਫਸਾਈ ਆ।
ਬਾਰਿਸ਼ ਦੇ ਵਿੱਚ ਕਹਿੰਦੇ ਕਿ ਤੁਹਾਨੂੰ ਤੁਸੀਂ ਹੀ ਲਿਖ ਕੇ ਦਿਓ।
ਹਾਂਜੀ, ਮੈਨੂੰ ਕਹਿ ਰਹੇ ਕਿ ਤੁਸੀਂ ਲਿਖ ਕੇ ਦਿਓ।
ਕਿੱਧਰੋਂ ਆਏ ਸੀ ਸਰ ਤੁਸੀਂ?
ਮੈਂ ਕਿਸ਼ਨਪੁਰਾ ਚੌਂਕ ਤੋਂ।
ਕਿਸ਼ਨਪੁਰੇ ਤੋਂ।
ਹਾਂਜੀ।
ਸਮਾਰਟ ਸਿਟੀ ਦੇ ਤਹਿਤ ਜਲੰਧਰ ਆਂਦਾ ਹੈ, ਪਰ ਦੱਸ ਦਈਏ ਕਿ ਪਾਣੀ ਜੋ ਕੀ ਹੈ ਇੱਥੇ ਕਾਫੀ ਸਮੇਂ ਤੋਂ ਖੜਾ ਹੈ। ਜਿਨ੍ਹਾਂ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਕਿ 3 ਘੰਟੇ ਤੋਂ ਜੋ ਕਿ ਉਹ ਇੱਥੇ ਫਸੇ ਹੋਏ ਨੇ। ਤੇ ਜਲੰਧਰ ਦੇ ਕੀ ਹਾਲ ਨੇ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਦਮੂਰੀਆ ਪੁਲ ਦੀ ਤੁਸੀਂ ਤਸਵੀਰਾਂ ਵੇਖ ਰਹੇ ਹੋ, ਜਿੱਥੇ ਜੋ ਕੀ ਹੈ ਕਾਫੀ ਜਲਥਲ ਹੋਇਆ ਪਿਆ ਜਲੰਧਰ। 3 ਘੰਟੇ ਤੋਂ ਇੱਕ ਗੱਡੀ ਫਸੀ ਹੋਈ ਹੈ ਜੋ ਕਿ ਹਾਲੇ ਤੱਕ ਕੱਢੀ ਨਹੀਂ ਜਾ ਰਹੀ। ਹਾਲਾਂਕਿ ਜਦ ਉਹਨਾਂ ਨੇ ਰੇਲਵੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਕਿ ਤੇ ਰੇਲਵੇ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਉਹਨਾਂ ਦੀ ਹੀ ਗਲਤੀ ਹੈ ਕਿ ਇੱਥੇ ਜੋ ਕਿ ਉਹਨਾਂ ਦੀ ਗੱਡੀ ਖੜੀ ਹੋ ਗਈ ਹੈ। DainikSavera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ।